ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਪਲਾ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨੇ ਭਾਈ ਬਾਲੇ ਦੇ ਸਮੇਤ ਜਗਤ ਨੂੰ ਤਾਰ ਰਹੇ ਨੇ ਦੁਨੀਆ ਨੂੰ ਤਾਰਦਿਆਂ ਤਾਰਦਿਆਂ ਗੁਰੂ ਨਾਨਕ ਪਾਤਸ਼ਾਹ ਆਹ ਗੁਜਰਾਤ ਦੇ ਇਲਾਕੇ 'ਚ ਪਹੁੰਚੇ RAM ਗੋਪਾਲ ਦਾ ਵਸਾਇਆ ਹੋਇਆ ਗੁਜਰਾਤ ਇਹ ਗੁਜਰਾਤ ਦੋ ਆ ਮੋਦੀ ਵਾਲਾ ਨਹੀਂ ਹੈ ਇਹ ਗੁਜਰਾਤ ਪਾਕਿਸਤਾਨ ਦੇ ਵਿੱਚ ਪੈਂਦਾ ਹੈ ਜਿਹੜਾ ਪਾਕਿਸਤਾਨ ਵਿੱਚ ਗੁਜਰਾਤ ਹੈ ਉਹ RAM GOPAL ਦਾ ਵਸਾਇਆ ਹੋਇਆ। ਗੁਰੂ ਨਾਨਕ ਪਾਤਸ਼ਾਹ ਪਰਮਾਤਮਾ ਦੇ ਨਾਮ ਦਾ ਛੱਟਾ ਦਿੰਦਿਆਂ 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 ਸ਼ਹਿਰ ਗੁਜਰਾਤ ਅੰਦਰ ਆਏ। ਗੁਜਰਾਤ ਸ਼ਹਿਰ ਦੇ ਵੱਡੇ ਮਹੱਲ ਵਿੱਚੋਂ ਨੰਗੇ ਵੱਡੇ ਬਾਜ਼ਾਰ ਵਿੱਚੋਂ ਨੰਗੇ ਤੇ ਸਾਹਮਣੇ ਇੱਕ ਬਹੁਤ ਵੱਡਾ ਦਰਵਾਜ਼ਾ ਦਿਸਿਆ। ਦਰਵਾਜ਼ੇ ਦੇ ਅਗਲੇ ਪਾਸੇ ਘਾਰੇ ਬਹੁਤ ਵੱਡੀ ਡਿਉੜੀ ਹੈ ਤੇ ਡਿਉੜੀ ਦੇ ਉੱਤੇ ਚਾਰ ਝੰਡੇ ਲੱਗੇ ਨੇ। ਸਿਆਣੇ ਬੈਠੇ ਹੋ। ਕਦੀ ਡਿਓੜੀਆਂ ਸਾਡੇ ਘਰਾਂ ਦੀ ਸ਼ਾਨ ਹੋਇਆ ਕਰਦੀ ਸੀ ਰੋਟੀ ਘੱਟ ਪੱਕੇ ਜਿੱਥੇ ਡਿਓੜੀ ਹੁੰਦੀ ਲੋਕੀ ਕਹਿੰਦੇ ਭਾਈ ਡਿਓੜੀ ਅਗਲਿਆਂ ਦੀ ਕੁਝ ਨਾ ਕੁਝ ਚਾਰ ਦਾਣੇ ਹੋਣਗੇ ਤੇ ਡਿਓੜੀਆਂ ਪਾਈਆਂ ਅਗਲੇ ਡਿਓੜੀਆਂ ਵੱਡੇ ਸਰਦਾਰਾਂ ਦੀ ਹੁੰਦੀਆਂ ਸੀ ਡਿਓੜੀਆਂ ਕਈਆਂ ਲੈਂਟਰ ਆ ਗਏ ਅਸੀਂ ਸਾਰਾ ਕੁਝ ਸੰਗੇ ਪਰਮਰ ਵਿੱਚ ਬਦਲ ਦਿੱਤਾ ਤਪਸ਼ਵਦਨ ਦਾ ਕਾਰਨ ਵੀ ਇੱਕ ਇਹੋ ਹੀ ਹੈ ਕਿਉਂਕਿ ਅਸੀਂ ਸਾਰਾ ਕੁਝ ਜਦੋਂ ਸੂਰਜ ਦੀਆਂ ਕਿਰਨਾਂ ਆਈਆਂ ਉਹ ਦੁਬਾਰਾ ਗਰਮ ਹੋ ਕੇ ਜਦੋਂ ਵਾਪਸ ਮੁੜਦੀਆਂ ਨੇ ਉਹ ਅੱਗੇ ਨੂੰ ਜ਼ਿਆਦੀ ਤਪਸ਼ ਛੱਡਦੀਆਂ ਨੇ ਅਸੀਂ ਸਾਰਾ ਕੁਝ ਮਿੱਟੀ ਦਾ ਖਤਮ ਕਰਦੇ ਜਾ ਰਹੇ ਹਾਂ ਉਸ ਡਿਓਣੀ ਦੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਆ ਕੇ ਖਲੋਤੇ ਦਰਵਾਜ਼ੇ ਸਾਹਮਣੇ ਖਲੋਤੇ ਦਰਵਾਜ਼ਾ ਬਹੁਤ ਵੱਡਾ ਗੁਰੂ ਨਾਨਕ ਬਰਨਕਾਰੀ ਪਾਤਸ਼ਾਹ ਨੇ ਦਰਵਾਜ਼ੇ ਉੱਤੇ ਵੇਖਿਆ ਤੇ ਦਰਵਾਜ਼ੇ ਤੇ ਚਾਰ ਝੰਡੇ ਝੂਲਣ ਚਾਰ ਝੰਡੇ ਲੱਗੇ ਨੇ ਉੱਤੇ ਮੇਰਾ ਦਾਤਾ ਬੜੀ ਦਇਆ ਅੰਦਰ ਆਇਆ ਪਾਤਸ਼ਾਹ ਗੁਰਦੇਵ ਨੇ ਭਾਈ ਮਰਦਾਨੇ ਨੂੰ ਆਖਿਆ ਮਰਦਾਨਿਆਂ ਵਾਹ ਕੈਸੀ ਬਾਤ ਹੈ ਚਾਰ ਝੰਡੇ ਝੂਲਦੇ ਨੇ ਇਹਦਾ ਮਤਲਬ ਸਰਦਾਰਾਂ ਦੇ ਝੰਡੇ ਝੂਲਣ ਦੇ ਨੇ ਇੱਕ ਬੇਨਤੀ ਕਰਾਂ ਤੁਹਾਡੇ ਚਰਨਾਂ 'ਚ ਸਾਡੀ ਪੰਜਾਬੀ ਆਮ ਬੋਲੀ ਦੇ ਵਿੱਚ ਜਿਸ ਬੰਦੇ ਨੂੰ ਇਹ ਨੀਵਾ ਵਿਖਾਉਣਾ ਹੋਵੇ ਤੇ ਆਪਾਂ ਨੂੰ ਕਹਿੰਦੇ ਜਾ ਜਾ ਤੁਰਿਆ ਜਾ ਤੇਰੇ ਘਰੇ ਝੰਡੇ ਝੂਲਦੇ ਆ ਆਪਾਂ ਸਿੱਧੀ ਜੀ ਗੱਲ ਕਹਿ ਦਿੰਨੇ ਨਾ ਜਿਹੜਾ ਬੰਦਾ ਬਹੁਤਾ ਅੱਗੋਂ ਵੜੇ ਵੀ ਤੇਰੇ ਪੱਲੇ ਕੱਕ ਨਹੀਂ ਆਪਾਂ ਕਹਿੰਦੇ ਤੇਰੇ ਘਰੇ ਝੰਡੇ ਝੂਲਦੇ ਜੇ ਸਾਡੇ ਪੱਲੇ ਕੱਕ ਨਹੀਂ ਝੰਡੇ ਕਿੰਨਾ ਦੇ ਝੂਲਦੇ ਆ ਝੰਡੇ ਕਿਉਂ ਝੂਲਦੇ ਆ ਤੇ ਜਦੋਂ ਝੰਡਾ ਝੂਲਦਾ ਹੈ ਉਹਦਾ ਮਤਲਬ ਕੀ ਹੁੰਦਾ ਤੇ ਇਹ ਅਖਾਨ ਬਣਿਆ ਕਿਉਂ ਤੁਹਾਨੂੰ ਇਹਦੇ ਵਾਸਤੇ ਤਕਰੀਬਨ 5000 ਸਾਲ ਪਿੱਛੇ ਜਾਣਾ ਪਵੇਗਾ ਤੁਰਕਿਸ਼ ਰਾਜ ਦੇ ਅੰਦਰ ਤੁਰਕਿਸ਼ ਰਾਜ ਤੋਂ ਲੈ ਕੇ ਆ ਅੰਗਰੇਜ਼ਾਂ ਦੇ ਰਾਜ ਤੱਕ ਇੱਕ ਰਿਵਾਜ ਰਿਹਾ ਏ ਕਿ ਜਿਸ ਬੰਦੇ ਦੇ ਕੋਲ 1 ਲੱਖ ਰੁਪਇਆ ਨਗਦ ਹੋਵੇ ਉਹ ਬੰਦਾ ਆਪਣੇ ਬੂਹੇ ਦੇ ਉੱਤੇ ਝੰਡਾ ਆਪੇ ਲਾ ਲੈਂਦਾ ਸੀ ਲੋਕਾਂ ਨੂੰ ਦੱਸਣ ਵਾਸਤੇ ਵੀ ਮੇਰੇ ਕੋਲ 1 ਲੱਖ ਰੁਪਇਆ ਹੈਗਾ ਜੇ ਮੈਂ ਲੱਖਪਤੀਆਂ ਉਹਦਾ ਕਹਿੰਦਾ ਸੀ ਵੀ ਇੱਕ ਝੰਡਾ ਲੱਗਾ ਹੈ ਅੱਜ ਵੀ ਸਰਕਾਰ ਅੰਕੜੇ ਇਕੱਠੇ ਕਰਦੀ ਆ ਵੀ ਕਿੰਨੇ ਲੱਖਪਤੀ ਆ ਕਿੰਨੇ ਕਰੋੜਪਤੀ ਇਹਦੇ ਵਾਸਤੇ ਉਹ ਕਹਿੰਦੇ ਰਿਟਰਨ ਆ ਪਰੋ ਪਰ ਦੇਣਾ ਪਰ ਰਿਟਰਨ ਵੀ ਮੇਰੀ 5 ਲੱਖ ਆਮਦਨ ਆ ਉਹਦੇ ਨਾਲ ਸਰਕਾਰ ਨੂੰ ਪਤਾ ਲੱਗ ਜਾਂਦਾ ਵੀ ਸਾਡੇ ਦੇਸ਼ 'ਚ ਕਿੰਨੇ ਲੱਖਪਤੀ ਆ ਕਿੰਨੇ ਕਰੋੜਪਤੀ ਆ ਕਿੰਨੇ ਅਰਬਪਤੀ ਆ ਪਰ ਪੁਰਾਣੇ ਜ਼ਮਾਨੇ 'ਚ ਵੀ ਤੇ ਸਰਕਾਰ ਨੇ ਪਤਾ ਕਰਨਾ ਨਾ ਕਿੰਨੇ ਲੱਖਪਤੀ ਆ ਕਿੰਨੇ ਕਿੰਨੇ ਲੱਖ ਰੁਪਈਆ ਲੋਕਾਂ ਕੋਲੇ ਸਰਕਾਰ ਨੇ ਨਿਯਮ ਬਣਾਇਆ ਸੀ ਕਿ ਜਿਹੜੇ ਬੰਦੇ ਦੇ ਕੋਲ 1 ਲੱਖ ਰੁਪਈਆ ਨਕਦ ਹੋਵੇ ਉਹ ਬੰਦਾ ਆਪਣੇ ਦਰਵਾਜ਼ੇ ਉੱਤੇ ਇੱਕ ਝੰਡਾ ਝੁਲਾ ਸਕਦਾ ਅੰਗਰੇਜ਼ਾਂ ਦੇ ਰਾਜ ਤੱਕ ਇਹ ਰਿਵਾਜ ਰਿਹਾ ਹੈ ਤੇ ਸਭ ਤੋਂ ਜ਼ਿਆਦਾ ਝੰਡੇ ਝੁਲਿਆ ਆ ਔਲ ਲੁਧਿਆਣੇ ਦੇ ਲਾਗੇ ਪਿੰਡ ਪਿੰਦਾ ਵਾ ਅਪਰਾ ਅਪਰਾ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਝੰਡੇ ਝੁਲਿਆ ਆ ਆ 1947 ਤੱਕ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਝੰਡੇ ਜਿਹੇ ਕਿਸੇ ਪਿੰਡ 'ਚ ਝੁਲਦੇ ਸੀ ਤੇ ਉਹ ਅਪਰਾ ਪਿੰਡ ਦੇ ਲੋਕਾਂ ਦੇ ਝੁਲਦੇ ਸੀ ਕਿਉਂਕਿ ਲੱਖਪਤੀ ਇੰਨੇ ਸੀ ਇਸ ਦਾ ਮਤਲਬ ਇਹ ਹੋਇਆ ਕਿ ਜਿਹੜੀ ਆਪਾਂ ਗੱਲ ਕਹਿੰਨੇ ਵੀ ਤੇਰੇ ਕਿਹੜੇ ਝੰਡੇ ਝੂਲਦੇ ਆ ਝੰਡੇ ਮਾੜੇ ਤੁਹਾਡੇ ਬੰਦੇ ਦੇ ਨਹੀਂ ਸੀ ਝੂਲਦੇ ਝੰਡੇ ਤਗੜੇ ਸਰਦਾਰਾਂ ਦੇ ਝੁਲਿਆ ਕਰਦੇ ਝੰਡੇ ਉਹਨਾਂ ਦੇ ਝੂਲਦੇ ਜਿਨ੍ਹਾਂ ਦੀ ਰੋਟੀ ਪੱਕਦੀ ਸੀ ਝੰਡੇ ਉਹਨਾਂ ਦੇ ਝੂਲਦੇ ਜਿਨ੍ਹਾਂ ਦੇ ਪੱਲੇ ਕੁਝ ਹੈਗਾ ਸੀ ਹੁਣ ਜਿਹੜੇ ਦਰਵਾਜ਼ੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਖਲੋਤੇ ਨੇ ਉਸ ਦਰਵਾਜ਼ੇ ਉੱਤੇ ਲੱਗੇ ਨੇ ਚਾਰ ਝੰਡੇ ਤੇ ਚੌਵਾਂ ਝੰਡਿਆਂ ਦੇ ਵੱਲ ਵੇਖ ਕੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਭਾਈ ਮਰਦਾਨਿਆ ਬਹੁਤ ਤਗੜੇ ਲੋਕ ਰਹਿੰਦੇ ਆਵਾਜ਼ ਤੇ ਮਾਰਾਂ ਤੇ ਕੱਲੇ ਝੰਡੇ ਝੂਲਣਦੇ ਵੀ ਅੰਦਰ ਦੇ ਵੀ ਝੰਡੇ ਝੂਲਦੇ ਆ ਦਿਲ ਵੀ ਤਗੜਾ ਹੈਗਾ ਕਿ ਨਹੀਂ ਆਵਾਜ਼ ਮਾਰ ਜਦੋਂ ਮਾੜਾ ਬੰਦਾ ਜਦੋਂ ਕੋਈ ਰਾਹੀ ਤੁਰਿਆ ਜਾਂਦਾ ਜਦੋਂ ਕੋਈ ਲੋੜਵੰਦ ਕੋਠੀ ਦੀ ਬੈਲ ਖੜਕਾ ਕੇ ਆਵਾਜ਼ ਮਾਰਦਾ ਹੈ ਨਾ ਅਗਲੇ ਬੰਦੇ ਜਿੱਦਾਂ ਦੀ ਸਰਦਾਰ ਨੇ ਆਵਾਜ਼ ਦੇਣੀ ਆ ਉਹ ਆਵਾਜ਼ ਦੇਣ ਤੋਂ ਲੋਕੀ ਹਿਸਾਬ ਲਾ ਲੈਂਦੇ ਵੀ ਇਹਨਾਂ ਦੇ ਨੇਰੀ ਕੋਠੀ ਨੂੰ ਪੱਥਰ ਲੱਗਾ ਅੰਦਰੋਂ ਕੱਚੇ ਹੀ ਤੁਰੇ ਫਿਰਦੇ ਆ ਦੇਖੋ ਲੋੜਵੰਦ ਕੋਈ ਵੀ ਹੋ ਸਕਦਾ ਹੈ ਦਰਵਾਜੇ ਦੇ ਉੱਤੇ ਖਲੋਤਾ ਬੰਦਾ ਉਹਨੂੰ ਇੰਨੇ ਕ ਪਿਆਰ ਨਾਲ ਆਵਾਜ਼ ਮਾਰੋ ਭਾਵੇਂ ਤੁਹਾਡੇ ਕੰਮ ਆਵੇ ਜਾਂ ਨਾ ਆਵੇ ਅਗਲਾ ਖੁਸ਼ ਹੋ ਕੇ ਤੁਹਾਡੇ ਦਰਵਾਜੇ ਤੋਂ ਜਾਵੇ ਹੁਣ ਭਾਈ ਮਰਦਾਨੇ ਨੇ ਦਰਵਾਜ਼ਾ ਖੜਕਾ ਕੇ ਅੰਦਰ ਲੰਘ ਗਿਆ ਤੇ ਅੰਦਰ ਜਾ ਕੇ ਉਹਨੇ ਆਵਾਜ਼ ਮਾਰੀ ਰੱਬ ਦੇ ਬੰਦੇ ਹੈ ਕੋਈ ਜਦੋਂ ਨੇ ਦੂਜੀ ਵਾਰ ਮਾਜ ਮਾਰੀ ਤਾਂ ਸਾਹਮਣੇ ਇੱਕ ਸਰਦਾਰ ਤੁਰਿਆ ਆਵੇ ਚਿੱਟੇ ਰੰਗ ਦੇ ਕੱਪੜੇ ਉਹਦੇ ਗੱਲ ਚਿੱਟੀ ਉਹਦੀ ਦਸਤਾਰ ਚਿੱਟਾ ਉਹਦਾ ਦਾੜਾ ਤੇ ਉਹਨੇ ਆਉਂਦੇ ਸਾਰ ਭਾਈ ਮਰਦਾਨੇ ਨੂੰ ਹੱਥ ਜੋੜ ਕੇ ਆਖਿਆ ਜੀ ਆਇਆਂ ਜੀ ਆਇਆਂ ਜੀ ਆਇਆਂ ਤੇ ਭਾਈ ਮਰਦਾਨੇ ਨੇ ਸਿਰ ਲਾ ਦਿੱਤਾ ਤੇ ਸਾਹਮਣੇ ਖਲੋਤਾ ਸਰਦਾਰ ਕਹਿੰਦਾ ਸਿਰ ਕਿਉਂ ਲਾਇਆ ਕਹਿੰਦਾ ਰਮਝ ਸਮਝ ਗਿਆ ਮੈਂ ਅਸਲ ਚ ਬਾਬੇ ਨੇ ਆਖਿਆ ਹੀ ਵੇਖ ਕੇ ਆ ਹੀ ਅੰਦਰ ਵਾਲੇ ਦੇ ਵਿੱਚ ਝੰਡੇ ਝੂਲਦੇ ਆ ਕਿ ਨਹੀਂ ਉਹ ਸਮਝ ਗਿਆ ਕਿ ਨਹੀਂ ਝੰਡੇ ਇਕੱਲੇ ਬਾਹਰ ਨਹੀਂ ਝੂਲਦੇ ਝੰਡੇ ਇੱਥੇ ਵੀ ਝੂਲਦੇ ਬੋਲਣ ਦਾ ਤਰੀਕਾ ਹੀ ਬੜਾ ਵਧੀਆ ਦਾ ਭਾਈ ਮਰਦਾਨੇ ਵੱਲ ਵੇਖ ਕੇ ਸਾਹਮਣੇ ਖਲੋਤਾ ਸਰਦਾਰ ਕਹਿੰਦਾ ਜੀ ਕੌਣ ਭਾਈ ਮਰਦਾਨੇ ਨੇ ਆਖਿਆ ਜੀ ਮੈਂ ਮਰਦਾਨਾ ਉਹ ਕਹਿੰਦਾ ਕੰਮ ਦੱਸੋ ਕਿਵੇਂ ਆਉਣੇ ਹੋਏ ਨੇ ਕਹਿੰਦਾ ਮੇਰੇ ਮੁਰਸ਼ਿਦ ਨੇ ਭੇਜਿਆ ਮੈਨੂੰ ਕਹਿੰਦਾ ਤੇਰਾ ਮੁਰਸ਼ਿਦ ਕੌਣ ਕਹਿੰਦਾ ਮੇਰਾ ਮੁਰਸ਼ਿਦ ਬਾਬਾ ਨਾਨਕ ਗੁਰੂ ਨਾਨਕ ਸਾਹਮਣੇ ਲੋਕਾਂ ਸਰਦਾਰ ਕਹਿੰਦਾ ਫਿਰ ਆਪਣੇ ਬਾਬੇ ਨੂੰ ਲਿਆ ਘਰ ਚਰਨ ਪਾਵੇ ਇੱਥੇ ਧਰਤੀ ਪਵਿੱਤਰ ਹੋਵੇ ਸਾਡੀ ਤੇ ਭਾਈ ਮਰਦਾਨੇ ਨੇ ਆਖਿਆ ਬਾਬਾ ਕੋਈ ਬਹੁਤੀ ਦੂਰ ਨਹੀਂ ਖਲੋਤਾ ਤੇਰੀ ਡਿਉੜੀ ਚ ਖਲੋਤਾ ਹੈ ਉਹ ਸਰਦਾਰ ਭੱਜਾ ਡਿਉੜੀ ਦੇ ਵਿੱਚ ਆ ਗਿਆ ਗੁਰੂ ਨਾਨਕ ਪਾਤਸ਼ਾਹ ਨੂੰ ਅੱਗੇ ਹੱਥ ਜੋੜ ਕੇ ਕਹਿੰਦਾ ਬਾਬਾ ਚੱਲ ਸਾਡੇ ਘਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ ਜੋ ਨਜ਼ਾਰਾ ਇੱਥੇ ਆ ਨਾ ਇੱਥੇ ਹੀ ਬਹਿ ਜਾ ਤੇ ਇੱਥੇ ਰੱਬ ਦੀ ਸਿਫਤ ਕਰਦੇ ਆ ਭਾਈ ਮਰਦਾਨੇ ਤੇ ਗੁਰੂ ਨਾਨਕ ਨੇ ਤਿੰਨ ਦਿਨ ਬੈ ਕੇ ਕੀਰਤਨ ਕੀਤਾ ਤੇ ਸਾਹਮਣੇ ਬੈਠੇ ਸਰਦਾਰ ਨੇ ਤਿੰਨ ਦਿਨ ਬੈ ਕੇ ਕੀਰਤਨ ਸੁਣਿਆ ਤਿੰਨ ਦਿਨ ਕੀਰਤਨ ਦੀ ਸਮਾਪਤੀ ਹੋਈ ਮੇਰਾ ਜਗਤ ਗੁਰੂ ਦਾਦਾ ਦਾਤਾ ਕਹਿ ਲੱਗਾ ਮੈਂ ਚੱਲਿਆ ਤੇ ਸਰਦਾਰ ਉੱਠ ਕੇ ਖਲੋਕੇ ਦੀਆਂ ਅੱਖਾਂ 'ਚ ਪਾਣੀ ਆ ਗਿਆ ਕਹਿੰਦਾ ਬਾਬਾ ਫੇਰ ਕਦੋਂ ਆਵੇਂਗਾ ਤੇ ਗੁਰੂ ਨਾਨਕ ਪੜਛਾਹ ਕਹਿੰਦੇ ਮੈਂ ਤੇਰੇ ਤੋਂ ਦੂਰ ਹੀ ਨਹੀਂ ਮੈਂ ਤੇਰੇ ਨੇੜੇ ਆ ਉਹਨੇ ਜੇਬ ਦੇ ਵਿੱਚੋਂ ਨਾ 500 ਮੋਹਰ ਕੱਢੀ 500 ਮੋਹਰ ਸਰਦਾਰ ਨੇ ਭੇਟਾ ਦੇਣ ਵਾਸਤੇ ਕਹਿੰਦਾ ਬਾਬਾ ਮੇਰੀ ਤੁਛ ਭੇਟਾ ਪ੍ਰਵਾਨ ਕਰ ਤੇ ਗੁਰੂ ਨਾਨਕ ਪਾਤਸ਼ਾਹ ਨੇ ਮੁਸਕਰਾ ਕੇ ਆਖਿਆ ਮੈਨੂੰ ਤੇ ਪੈਸਿਆਂ ਦੀ ਲੋੜ ਨਹੀਂ ਕਾਲਾ ਨਾ ਪਹਿ ਲੈਣੇ 500 ਹੀ ਆ ਪਰ ਜਦਨ ਲੋੜ ਪਈ ਉਦੋਂ ਲਵਾਂਗੇ ਹੁਣੇ 500 ਕਿੱਥੇ ਲੈਣਾ ਕਦੋਂ ਲੈਣਾ ਉਹ ਪ੍ਰਸੰਗ ਮੈਂ ਤੁਹਾਡੇ ਚਰਨਾਂ 'ਚ ਬਿਣੇ ਕਰਨ ਲੱਗਾ ਤੁਸੀਂ ਸੁਣਦੇ ਜਾਇਓ ਆਨੰਦ ਆਵੇਗਾ ਕੁਝ ਵੱਖਰੀ ਦਾਸਤਾ ਮੈਂ ਤੁਹਾਡੇ ਚਰਨਾਂ 'ਚ ਬਿਣੇ ਕਰਨ ਦਾ ਯਤਨ ਕਰਾਂਗਾ ਹਰ ਵਾਰ ਦੀ ਤਰ੍ਹਾਂ ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਉਹ ਸਰਦਾਰ ਕਹਿੰਦਾ ਬਾਬਾ 500 ਰੁਪਇਆ ਲੈ ਲੈ 500 ਭੇਟਾ ਦੇਣ ਲੱਗਾ ਹਾਂ ਤੈਨੂੰ ਤੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਨਹੀਂ ਜਦੋਂ ਲੋੜ ਪਈ ਜਦੋਂ ਲੋੜ ਪਈ ਕਹਿ ਕੇ ਲੈ ਲੈਣੀ ਆ ਅਜੇ ਸਾਨੂੰ ਲੋੜ ਕੋਈ ਨਹੀਂ ਹੁਣੇ ਖਲੋਤਾ ਸਰਦਾਰ ਕੌਣ ਆ ਥੋੜਾ ਜਿਹਾ ਪਿੱਛੇ ਚਲੇ ਜਾਓ ਇਤਿਹਾਸ ਛੇਤੀ ਸਮਝ ਆ ਜਾਊਗਾ ਵੀ ਇਹ ਬੰਦਾ ਕਿਹੜਾ ਖਲੋਤਾ ਜਿਹੜਾ 500 ਰੁਪਇਆ ਗੁਰੂ ਨਾਨਕ ਮਹਾਰਾਜ ਨੂੰ ਨਕਦ ਦੇ ਰਿਹਾ ਤਿੰਨ ਦਿਨਾਂ ਦੇ ਕੀਰਤਨ ਤੋਂ ਬਾਅਦ ਇਹਨਾਂ ਦੇ ਵੱਡ ਵਡੇਰੇ ਹੋਇਆ ਤੂਮਰ ਵੰਸ਼ ਦੇ ਰਾਜੇ ਤੂਮਰ ਰਾਜਿਆਂ ਨੇ 730 ਦੇ ਵਿੱਚ ਦਿੱਲੀ ਵਸਾਈ ਤੂਮਰ ਰਾਜਿਆਂ ਨੇ ਗੁਆਲਗਿਰ ਵਸਾਇਆ ਤੋਮਰ ਰਾਜਾ ਨੇ ਮੱਧ ਪ੍ਰਦੇਸ਼ ਦੇ ਮੇਵਾੜ ਦੇ ਵੱਡੇ ਵੱਡੇ ਕਿਲੇ ਬਣਾਏ ਇਹ ਕੌਣ ਬੰਦੇ ਆ ਇਹਨਾਂ ਦਾ ਇੱਕ ਰਾਜਾ ਹੋਇਆ ਉਹ ਰਾਜੇ ਦਾ ਨਾਮ ਸੀ ਧੱਜ ਧੱਜ ਦਾ ਪੁੱਤਰ ਕੋਹ ਧੱਜ ਕੋ ਭੱਜਦਾ ਪੁੱਤਰ ਕਰਨ ਕਰਨ ਦਾ ਪੁੱਤਰ ਕੈਸ਼ਵ ਕੈਸ਼ਵ ਦਾ ਪੁੱਤਰ ਮੋਲਾ ਮੋਲੇ ਦਾ ਪੁੱਤਰ ਮੋਟਾ ਮੋਟੇ ਦਾ ਪੁੱਤਰ ਚਾੜਾ ਚਾੜੇ ਦਾ ਪੁੱਤਰ ਥੱਡਾ ਥੱਡੇ ਦਾ ਪੁੱਤਰ ਅਰਥਾ ਅਰਥੇ ਦਾ ਪੁੱਤਰ ਬਿੰਨਾ ਬਿੰਨੇ ਦਾ ਪੁੱਤਰ ਅੱਗੇ ਚੱਲ ਕੇ ਆਵੇਗਾ ਭਾਈ ਸੌਣ ਤੇ ਆਹ ਜਿਹੜਾ ਬੰਦਾ ਦਰਵਾਜ਼ੇ 'ਚ ਖਲੋਤਾ ਇਹਦਾ ਨਾਂ ਹੈ ਬਾਬਾ ਬੂੜੂ ਜਿਹਨੇ ਸਰਦਾਰ ਨੇ 500 ਰੁਪਇਆ ਗੁਰੂ ਨਾਨਕ ਪਾਤਸ਼ਾਹ ਨੂੰ ਭੇਟਾ ਕੀਤਾ ਮਹਾਰਾਜ ਆਖਾ 500 ਲਵਾਂਗੇ ਪਰ ਅੱਜ ਲੋੜ ਨਹੀਂ ਲਵਾਂਗੇ ਜ਼ਰੂਰ ਲਓ ਜੀ ਉਹ ਜਿਹੜਾ ਪਰਿਵਾਰ ਆ ਪੱਕੇ ਤੌਰ ਤੇ ਗੁਰੂ ਨਾਨਕ ਦਾ ਬਣ ਗਿਆ ਸ਼ਰਧਾਲੂ ਇਧਰ ਗੁਰੂ ਅੰਗਦ ਗੁਰੂ ਅਮਰਦਾਸ ਗੁਰੂ ਰਾਮਦਾਸ ਗੁਰੂ ਅਰਜਨ ਦੇਵ ਪਾਤਸ਼ਾਹ ਛੇਵੇਂ ਸੱਤਵੇਂ ਪਾਤਸ਼ਾਹ ਜਾਮੇ ਬਦਲਦੇ ਰਹੇ ਤੇ ਉਹ ਜਿਹੜਾ ਸਰਦਾਰ ਦਾ ਟੱਬਰ ਹੀ ਨਾ ਉਹ ਪੱਕੇ ਤੌਰ ਤੇ ਮਹਾਰਾਜ ਦਾ ਸ਼ਰਧਾਲੂ ਬਣ ਗਿਆ ਉਹਨਾਂ ਨੇ ਪੱਕੇ ਆਇਆ ਕਰਨਾ ਪੱਕੇ ਆਇਆ ਕਰਨਾ ਪੱਕੇ ਆਇਆ ਕਰਨਾ ਤੇ ਉਹ ਜਿਹੜਾ ਸਰਦਾਰ ਸੀ ਨਾ ਉਸ ਸਰਦਾਰ ਦਾ ਪੁੱਤਰ ਸੀ ਅਰਥਾ ਅਰਥੇ ਦਾ ਪੁੱਤਰ ਬਿੰਨਾ ਤੇ ਬਿੰਨੇ ਦਾ ਦਾਸਾ ਤੇ ਦਾਸੇ ਦਾ ਪੁੱਤਰ ਜਿਹਦਾ ਜਨਮ 1599 ਚ ਹੋਇਆ ਵਾ ਇਹਦਾ ਨਾਵਾ ਬਾਬਾ ਮੱਖਣ ਸ਼ਾ ਜਿਹਨੂੰ ਅਸੀਂ ਬਾਬਾ ਮੱਖਣ ਸ਼ਾਲ ਲਪਾਣਾ ਕਹਿੰਨੇ ਆ ਇਹ ਟੱਬਰ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਗੁਜਰਾਤ ਸ਼ਹਿਰ ਦਾ ਗੁਰੂ ਨਾਨਕ ਦੇ ਨਾਲ ਮਿਲਿਆ ਸੀ 500